ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹੁਣ ਮੈਂ ਵੀ ਜਾ ਕੇ ਦੇਖਾਂ ਤਾਂ ਸਹੀ ਬਈ ਹੀਰ ਇਹੋ ਜਿਹੀ ਕਿਹੋ ਜਿਹੀ ਹੂਰ ਪਰੀ ਲੱਗਦੀ ਐ ਜਿਹਦੇ ਪਿੱਛੇ ਕਿਹੜੀ ਇੰਨੇ ਪਾਪੜ ਵੇਲੀ ਜਾਂਦਾ। ਹੂੰ, ਚੱਲ ਇਹ ਤਾਂ ਹੁਣ ਜਾ ਕੇ ਪਤਾ ਲੱਗੂਗਾ। ਕਾਲੇ ਬੇ ਕਾਲੇ,
ਮੇਰੀ ਗੱਲ ਸੁਣਦੇ ਹੋ? ਕੋਈ ਬਾਹਰ ਹੀ ਹੈਗਾ।
ਉਹ ਹਾਂ ਹੀਰ, ਮੈਂ ਮਾੜਾ ਜਿਹਾ ਕੰਮ ਕਰ ਲਈ, ਤੂੰ ਖੋਲ ਗੇਟ, ਆਉਣਾ ਮੈਂ।
ਕੌਣ ਆ ਗਿਆ ਹੁਣ? ਤੁਸੀਂ ਕੌਣ?
ਮੈਂ ਕਾਲੇ ਦੀ ਮਾਸੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਤੇ ਤੂੰ ਕੌਣ ਤੀ ਐ? ਮੈਂ ਤੈਨੂੰ ਪਛਾਣਿਆ ਨਹੀਂ।
ਮੈਂ ਇਸ ਘਰ ਦੀ ਨੂੰਹ ਆ। ਆਜੋ ਅੰਦਰ ਬੈਠ ਦਿਆਂਗੇ। ਲਈ ਵੀ ਆਏ ਗਏ।
ਉਹ ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਠੀਕ ਠਾਕ ਹੋ?
ਵੇ ਠੀਕ ਆ, ਸਤਿ ਸ੍ਰੀ ਅਕਾਲ ਤਾਂ ਠੀਕ ਐ ਨਾ, ਤੂੰ ਮਾਸੀ ਨੂੰ ਜਮੀ ਭੁੱਲ ਗਿਆ ਹੈ? ਆ ਵਿਆਹ 'ਚ ਵੀ ਨਹੀਂ ਮੈਨੂੰ ਸੱਦਿਆ ਹੈਗਾ। ਕੀ ਹੋ ਗਿਆ ਜੇ ਮੇਰੀ ਭੈਣ ਨਹੀਂ ਰਹੀ? ਸਾਨੂੰ ਜਮੀ ਪਰਾਇਆ ਬਣਾਤਾ।
ਉਹ ਨਹੀਂ ਮਾਸੀ, ਇਹੀ ਜੀ ਕੋਈ ਗੱਲ ਨਹੀਂ ਹੈਗੀ, ਉਹਦਾ ਬਸ ਇੰਨੀ ਕਾਹਲੀ ਜੀ ਵਿਆਹ ਹੋ ਗਿਆ, ਕਿਸੇ ਨੂੰ ਵੀ ਨਹੀਂ ਬੁਲਾਇਆ ਗਿਆ ਹੈਗਾ।
ਚਲ ਉਹ ਗੱਲ ਤਾਂ ਠੀਕ ਐ, ਘੱਟੋ ਘੱਟੀ ਤੁਸੀਂ ਫੋਨ ਹੀ ਕਰ ਦਿੰਦੇ, ਮੈਂ ਬਹੂ ਨੂੰ ਸ਼ਗਨ ਤਾਂ ਦੇਣ ਆ ਜਾਂਦੀ।
ਉਹ ਮਾਸੀ, ਫੋਨ ਕਿਹੜਾ ਤੁਸੀਂ ਚੱਕਦੇ ਹੋਗੇ, ਪੰਜ ਛੇ ਵਾਰ ਫੋਨ ਕੀਤਾ, ਫੋਨ ਤਾਂ ਤੁਹਾਡਾ ਬੰਦ ਹੀ ਆ ਰਿਹਾ ਹੈਗਾ।
ਹੋ ਸੱਚ, ਮੇਰਾ ਨਾ ਫੋਨ ਖਰਾਬ ਹੋ ਗਿਆ ਸੀ, ਆਹ ਮੈਂ ਨਵਾਂ ਫੋਨ ਲਿੱਤਾ ਹੈ ਤੇ ਨੰਬਰ ਵੀ ਮਨਕਰੇ ਚੇਂਜ ਹੋ ਗਿਆ, ਉਹ ਤਾਂ ਕਰਕੇ ਫਿਰ।
ਉਹ ਚਲੋ ਹੁਣ ਤੁਸੀਂ ਇੱਥੇ ਖੜੀ ਗੱਲਾਂ ਮਾਰੀ ਜਾਓਗੇ, ਆਜੋ ਅੰਦਰ ਵੀ ਬੈਠ ਜਾਓ ਜਾ ਕੇ।
ਚੱਲ।
ਮੈਂ ਚਾਹ ਬਣਾ ਕੇ ਲਿਆਉਣੀ।
ਹਾਂ ਜਾ ਹੀਰ, ਤੂੰ ਚਾਹ ਬਣਾ ਕੇ ਲਿਆ। ਬੈਠੋ ਮਾਸੀ। ਤੁਸੀਂ ਅੱਜ ਬੜਾ ਸਰਪ੍ਰਾਈਜ਼ ਦਿੱਤਾ ਆ ਕੇ।
ਉਹ ਪੁੱਤ, ਮੈਂ ਘਰੇ ਇਕੱਲੀ ਸੀ, ਤੇਰਾ ਮਾਸੜ ਬਾਹਰ ਗਿਆ ਹੋਇਆ, ਘਰੇ ਇਕੱਲੀ ਦਾ ਜੀ ਨਹੀਂ ਲੱਗਦਾ ਸੀ ਤੇ ਮੈਂ ਸੋਚਾ ਮਹਾਂ ਚੱਲ ਕਾਲੇ ਵੱਲ ਜਾ ਆਵਾਂ ਹੈਂ, ਤੇ ਆਹ ਉਦੋਂ ਵੀ ਵਧੀਆ ਹੋ ਗਿਆ ਜਿਹੜਾ ਤੈਂ ਵਿਆਹ ਕਰਵਾ ਲਿਆ ਹੈ ਨਾ, ਹੁਣ ਕੁੜੀ ਆ ਗਈ, ਹੁਣ ਮੇਰਾ ਉਦੋਂ ਵੀ ਵੱਧ ਜੀ ਲੱਗੂਗਾ। ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ।
ਹੋਰ ਮਾਸੀ ਜੀ, ਚਲੋ ਇੱਕ ਗੱਲ ਵਧੀਆ ਹੋਈ, ਨਾਲ ਤਾਂ ਤੁਹਾਡਾ ਜੀ ਲੱਗ ਜਿਆ ਕਰੂ, ਨਾਲੇ ਹੀਰ ਵੀ ਘਰੇ ਇਕੱਲੀ ਰਹਿੰਦੀ ਸੀ, ਉਹਦਾ ਜੀ ਲੱਗ ਜਿਆ ਕਰੂ। ਨਾਲੇ ਜਦੋਂ ਮੈਂ ਬਾਹਰ ਵਗ ਜਾਂਦਾ ਸੀ, ਮੈਨੂੰ ਵੀ ਉਹਦੀ ਟੈਨਸ਼ਨ ਹੋ ਜਾਂਦੀ ਹੁੰਦੀ ਸੀ।
ਹੋ ਪੁੱਤ, ਹੁਣ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਹੀ ਨਹੀਂ ਹੈਗੀ, ਹੁਣ ਮੈਂ ਆ ਗਈ ਆ ਨਾ, ਹੁਣ ਮੈਂ ਇੱਥੇ ਕਈ ਦਿਨ ਰਹਿ ਕੇ ਜਾਊਂਗੀ।
ਉਹ ਮਾਸੀ, ਤੁਸੀਂ ਭਾਵੇਂ ਕਿੰਨਾ ਮਰਜ਼ੀ ਟਾਈਮ ਰਹਿ ਲਓ, ਤੁਹਾਡਾ ਆਪਦਾ ਘਰ ਆ।
ਲਓ ਮਾਸੀ, ਚਾਹ ਪੀ ਲਓ।
ਲਿਆ ਪੁੱਤ ਲਿਆ।
ਬਹਿ ਜਾ ਪੁੱਤ, ਹੋਰ ਸੁਣਾ, ਠੀਕ ਰਹਿੰਦੇ ਹੋ?
ਹਾਂਜੀ, ਮੈਂ ਤਾਂ ਵਧੀਆ। ਤੁਸੀਂ ਮੈਨੂੰ ਕਦੇ ਮਾਸੀ ਬਾਰੇ ਦੱਸਿਆ ਹੀ ਨਹੀਂ ਹੈਗਾ।
ਉਹ ਹੀਰਾ, ਬਸ ਆਪਣੀ ਕਦੇ ਯਾਰ ਗੱਲ ਹੀ ਨਹੀਂ ਹੋਈ ਹੈਗੀ।
ਮਾਸੀ, ਹੋਰ ਕੌਣ ਕੌਣ ਆ ਪਰਿਵਾਰ 'ਚ?
ਹੋ ਪੁੱਤ, ਤੇਰਾ ਮਾਸੜ ਹੈ, ਉਹ ਬਾਹਰ ਮਸ਼ੀਨ ਤੇ ਵਗ ਗਿਆ, ਮੁੰਡਾ ਹੈ, ਉਹ ਬਾਹਰ ਪੜ੍ਹਨੇ ਲਾ ਰੱਖੇਗਾ, ਮੈਂ ਘਰੇ ਇਕੱਲੀ ਹੋ ਸੀਗੀ।
ਅੱਛਾ, ਵੈਸੇ ਠੀਕ ਰਹਿੰਦੇ ਆ ਸਭ?
ਹਾਂ ਪੁੱਤ, ਸਾਰੇ ਠੀਕ ਠਾਕ ਆ। ਤੁਸੀਂ ਦੱਸੋ, ਤੁਸੀਂ ਦੋਹੇ ਜਣੇ ਤੁਸੀਂ ਤਾਂ ਠੀਕ ਰਹਿੰਦੇ ਹੋ?
ਹਾਂਜੀ, ਠੀਕ ਹੈ ਇੱਥੇ ਵੀ। ਮੈਂ ਨਾ ਤੁਹਾਡਾ ਬੈਗ ਅੰਦਰ ਰੱਖ ਆਉਂਦੀ ਹਾਂ।
ਹਾਂ ਚੱਲ ਪੁੱਤ ਲੈ ਜਾ। ਵੇ ਕਾਲਿਆ, ਬਹੂ ਤਾਂ ਬਲਾਈ ਸੋਹਣੀ ਐ ਨਾ, ਤੂੰ ਵਿਆਹ ਕਦੋਂ ਕਰਵਾ ਲਿਆ ਵੇ?
ਵਿਆਹ ਤਾਂ ਮਾਸੀ ਪਿਛਲੇ ਮਹੀਨੇ ਕਰਵਾਇਆ ਗਾ। ਉਹ ਹੀਰ ਦੇ ਘਰ ਦੇ ਬਾਹਲੀ ਕਾਹਲੀ ਕਰਨ ਲੱਗ ਗਏ, ਤਾਂਹੀਓ ਕਿਸੇ ਨੂੰ ਬੁਲਾਇਆ ਨਹੀਂ ਗਿਆ।
ਐਨੀ ਕੀ ਕਾਹਲੀ ਸੀ ਪੁੱਤ ਉਹਨਾਂ ਨੂੰ, ਇਹੀ ਜੀ ਕੀ ਗੱਲ ਸੀ ਭਲਾ ਹੈ?
ਉਹ ਗੱਲ ਤਾਂ ਕੋਈ ਨਹੀਂ ਹੈਗੀ ਮਾਸੀ, ਬਹੁਤ ਸਿਆਣੀ ਕੁੜੀ ਆ।
ਨਾ ਨਾ ਪੁੱਤ, ਕੋਈ ਨਾ ਕੋਈ ਗੱਲ ਤਾਂ ਹੋਊ ਜਿਹੜੀ ਉਹਨਾਂ ਨੇ ਤੇਰੇ ਕੋਲੋਂ ਲੁੱਕ ਰੱਖੀ। ਨਹੀਂ ਭਲਾ ਧੀ ਵਾਲੇ ਤਾਂ ਸੌ ਪੁੱਛ ਪੜਤਾਲ ਕਰਦੇ ਐ।
ਉਹ ਨਾ ਮਾਸੀ, ਤੁਹਾਨੂੰ ਐਵੇਂ ਹੀ ਲੱਗ ਰਿਹਾ ਹੈਗਾ। ਹੀਰ ਤਾਂ ਇਹੋ ਜਿਹੀ ਕੁੜੀ ਕਾਹਨੂੰ ਹੈਗੀ, ਨਾਲੇ ਰਿਸ਼ਤਾ ਵੀ ਮੇਰੇ ਫੁੱਫੜ ਨੇ ਕਰਾਇਆ ਸੀਗਾ। ਹੁਣ ਉਹ ਥੋੜ੍ਹੀ ਮੇਰਾ ਮਾੜਾ ਸੋਚਣਗੇ, ਵਧੀਆ ਰਿਸ਼ਤਾ ਹੀ ਕਰਵਾਇਆ ਉਹਨਾਂ ਨੇ।
ਹਾਂ ਹਾਂ ਪੁੱਤ, ਚੱਲ ਇਹ ਤਾਂ ਗੱਲ ਤੇਰੀ ਠੀਕ ਐ। ਐਦਾਂ ਕੁੜੀ ਤਾਂ ਮੈਨੂੰ ਵੀ ਸਿਆਣੀ ਲੱਗੀ, ਸਮਝਦਾਰ ਲੱਗੀ। ਮੈਂ ਤਾਂ ਐਂ ਕਹਿੰਦੀ ਸੀ ਪੁੱਤ ਵੀ ਤੂੰ ਹਲੇ ਜਵਾਕ ਐ, ਕੀ ਪਤਾ ਕਿਤੇ ਤਾਂ ਕੋਈ ਗਲਤ ਰਿਸ਼ਤਾ ਨਾ ਕਰਵਾ ਲਿਆ ਹੋਵੇ, ਹੈਨਾ? ਆਪਾਂ ਇੱਜ਼ਤ ਵਾਲੇ ਆ ਪੁੱਤ, ਜੇ ਕੁੜੀ ਨੇ ਕੱਲ ਨੂੰ ਕੋਈ ਐਸਾ ਵੈਸਾ ਕਦਮ ਚੱਕ ਲਿਆ ਨਾ, ਆਪਣੀ ਸਾਰੀ ਇੱਜ਼ਤ ਮਿੱਟੀ 'ਚ ਰੁਲ ਜਾਊਗੀ। ਤਾਂ ਕਹਿੰਦੀ ਸੀ ਮੈਂ ਤਾਂ।
ਨਹੀਂ ਨਹੀਂ ਮਾਸੀ ਜੀ, ਬਹੁਤ ਸਿਆਣੀ ਕੁੜੀ ਹੈਗੀ, ਬੰਦੇ ਦਾ ਇੱਕ ਮਹੀਨੇ 'ਚ ਹੀ ਪਤਾ ਲੱਗ ਜਾਂਦਾ ਗਾ। ਹੁਣ ਕਿੰਨਾ ਟਾਈਮ ਹੋ ਗਿਆ ਮੇਰੇ ਕੋਲ ਰਹਿੰਦੀ ਨੂੰ।
ਹਾਂ ਹਾਂ ਪੁੱਤ, ਚਲੋ ਠੀਕ ਹੈ ਜੀ, ਵਧੀਆ ਚੰਗੀ ਗੱਲ ਹੈ, ਹੈਨਾ?
ਹਾਂ ਮਾਸੀ।
ਮੈਨੂੰ ਤਾਂ ਦੇਖ ਕੇ ਸੱਚੀ ਬਲਾਈ ਚਾਅ ਚੜ ਗਿਆ। ਚੱਲ ਪੁੱਤ, ਮੈਂ ਵੀ ਬਹੂ ਨਾਲ ਕਰਦੀ ਆਂ ਗੱਲਾਂ, ਹੈਨਾ?
ਕਰ ਲਓ ਮਾਸੀ, ਅੰਦਰ ਬੈਠ ਗਈ।
ਹਾਂ ਚੱਲ ਚੰਗਾ ਪੁੱਤ।
ਵੈਸੇ ਮਾਸੀ ਜੀ ਤੁਸੀਂ ਸਹੀ ਕਹਿ ਰਹੇ ਹੋਗੇ, ਇਹ ਰਿਸ਼ਤਾ ਜਦੋਂ ਕਰਿਆ ਸੀ ਨਾ ਤਾਂ ਇਹਦੇ ਵਿੱਚ ਪਰਦਾ ਹੀ ਰੱਖਿਆ ਗਿਆ ਸੀ। ਮੈਨੂੰ ਨਹੀਂ ਪਤਾ ਹੈਗਾ ਸੀਗਾ ਕਿ ਹੀਰ ਕਿਸੇ ਹੋਰ ਨੂੰ ਪਿਆਰ ਕਰਦੀ ਹੈਗੀ। ਇਹ ਤਾਂ ਮੈਂ ਹੀ ਜਾਣਦਾ ਗਾ ਇਹ ਰਿਸ਼ਤੇ ਨੂੰ ਮੈਂ ਕਿਵੇਂ ਬਚਾ ਕੇ ਰੱਖਿਆ। ਹੁਣ ਤਾਂ ਆਪਣੇ ਪਿਓ ਦੀ ਪੱਗ ਨੂੰ ਦਾਗ਼ ਲਾ ਹੀ ਦਿੱਤਾ ਸੀ।
ਮੈਨੂੰ ਲੱਗਦਾ ਹੈ ਐਵੇਂ ਨਹੀਂ ਗੱਲ ਬਣਨੀ ਪ੍ਰੀਤਪੁਰੇ। ਮੇਰੀਆਂ ਗੱਲਾਂ ਦਾ ਇਹਤੇ ਅਸਰ ਤਾਂ ਜ਼ਰੂਰ ਹੋਇਆ, ਸੋਚਣ ਤੇ ਮਜਬੂਰ ਤਾਂ ਇਹ ਜ਼ਰੂਰ ਹੋਇਆ। ਚੱਲ ਹਜੇ ਤਾਂ ਸ਼ੁਰੂਆਤ ਹੈ, ਅੱਗੇ ਅੱਗੇ ਦੇਖਿਓ ਹੁੰਦਾ ਕੀ ਹੈ।
ਮਾਸੀ ਜੀ ਇੱਥੇ ਖੜੇ ਕੀ ਸੋਚੀ ਜਾਂਦੇ ਆ? ਚਲ ਜਾ ਕੇ ਪੁੱਛਦੀ।
ਮਾਸੀ, ਕਿਵੇਂ ਇੱਥੇ ਖੜ ਜੇ ਗਏ? ਕੀ ਸੋਚੀ ਜਾਂਦੇ ਹੋ?
ਕੁਛ ਨਹੀਂ ਪੁੱਤ, ਮੈਂ ਤਾਂ ਨਾ ਕਾਲੇ ਬਾਰੇ ਸੋਚਦੀ ਸੀ। ਦੇਖੀ ਕਿਵੇਂ ਉਦਾਸ ਜਿਹਾ ਹੋਇਆ ਬੈਠਾ ਹੈਗਾ। ਅੱਗੇ ਤਾਂ ਮੈਂ ਇਹਨੂੰ ਇੰਨਾ ਉਦਾਸ ਕਦੇ ਦੇਖਿਆ ਨਹੀਂ ਹੈਗਾ। ਮੈਨੂੰ ਤਾਂ ਐਂ ਲੱਗਦਾ ਪੁੱਤ ਜਿਵੇਂ ਇਹ ਵਿਆਹ ਕਰਵਾ ਕੇ ਖੁਸ਼ ਨਹੀਂ ਹੋਣਾ।
ਨਹੀਂ ਨਹੀਂ ਮਾਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਵੈਸੇ ਹੀ ਕੁਝ ਸੋਚ ਰਹੇ ਹੋਣੇ। ਸਾਡੇ ਵਿਚਕਾਰ ਤਾਂ ਕਦੇ ਕੋਈ ਲੜਾਈ ਵੀ ਨਹੀਂ ਹੋਈ।
ਚੱਲ ਪੁੱਤ, ਫਿਰ ਇਹ ਤਾਂ ਵਧੀਆ, ਐਦਾਂ ਹੀ ਤੁਸੀਂ ਦੋਹੇ ਜੀ ਵਧੀਆ ਬਣਾ ਕੇ ਰੱਖਿਓ। ਪੁੱਤ ਲੋਕਾਂ ਦਾ ਕੀ ਹੈ, ਲੋਕ ਤਾਂ ਐਵੇਂ ਘਰ ਖਰਾਬ ਕਰਦੇ ਹੁੰਦੇ ਨੇ, ਕਿਸੇ ਦੀ ਗੱਲਾਂ 'ਚ ਨਾ ਆਇਓ, ਚੰਗਾ?
ਕੋਈ ਨਹੀਂ ਮਾਸੀ, ਤੁਸੀਂ ਬੈਠੋ ਅੰਦਰ ਜਾ ਕੇ ਆਰਾਮ ਕਰੋ, ਥੱਕ ਕੇ ਆਏ ਹੋਵੋਗੇ।
ਹਾਂ ਹੈ ਤਾਂ ਤੂੰ ਬਹੁਤ ਸਿਆਣੀ ਲੱਗਦੀ ਏ। ਚੱਲ ਧੀਏ, ਦੇਖ ਲੈ।
ਸੱਚੀ ਗੱਲ ਆ ਮਾਸੀ ਜੀ ਦੀ, ਇੰਨੇ ਉਦਾਸ ਤਾਂ ਮੈਂ ਕਦੇ ਵੀ ਨਹੀਂ ਵੇਖਿਆ ਇਹਨਾਂ ਨੂੰ। ਪਤਾ ਨਹੀਂ ਕੀ ਗੱਲ ਹੋ ਗਈ। ਕੀ ਗੱਲ ਹੋ ਗਈ, ਤੁਸੀਂ ਐਂ ਉਦਾਸ ਜਿਹੇ ਬੈਠੇ ਹੋਵੋਗੇ?
ਕੋਈ ਗੱਲ ਨਹੀਂ ਹੋਈ ਹੈਗੀ।
ਲੈ ਹੱਦ ਆ, ਇੰਨਾ ਦੱਸ ਮੈਂ ਕੀ ਪੁੱਛ ਲਿਆ ਸੀ, ਗੁੱਸੇ ਹੋ ਕੇ ਹੀ ਚਲੇ ਗਏ। ਮੈਂ ਇਹਨਾਂ ਨੂੰ ਇੰਨੇ ਗੁੱਸੇ ਕਦੇ ਨਹੀਂ ਦੇਖਿਆ ਹੈਗਾ। ਇਸ ਤੇ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਸੀ?
ਲੈ, ਮੈਨੂੰ ਨਹੀਂ ਪਤਾ ਸੀ ਵੀ ਇਹ ਨਿੱਕੀ ਨਿੱਕੀ ਗੱਲ ਤੇ ਬਹਿਸਣ ਲੱਗ ਜਾਂਦੇ ਆ। ਚੱਲ ਮੈਂ ਇੱਥੇ ਜਿਹੜਾ ਕੰਮ ਕਰਨ ਆਈ ਹਾਂ ਉਹੀ ਕਰਨਾ, ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਇੱਧਰ।
ਉਹ ਕੀ ਕਰਾਂ ਯਾਰ, ਬਾਹਲਾ ਔਖਾ ਹੋਇਆ ਪਿਆ। ਪਹਿਲਾਂ ਹੀਰ ਹੁੰਦੀ ਸੀ, ਮੇਰੇ ਨਸ਼ੇ ਪੱਤੇ ਦਾ ਵਧੀਆ ਪ੍ਰਬੰਧ ਕਰ ਦਿੰਦੀ ਸੀ। ਜਦੋਂ ਵੀ ਮੈਨੂੰ ਪੈਸਿਆਂ ਦੀ ਲੋੜ ਹੁੰਦੀ ਸੀ ਨਾ, ਉਹਦੀ ਦੇ ਦਿੰਦੀ ਸੀ। ਉਹ ਦੂਜੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ ਵੀ ਮੈਨੂੰ ਉਹ ਦੇ ਦੇਣ। ਉਹ ਇੱਕ ਕੀੜੀ ਕਲਾਨੇ ਆ, ਇੰਨੇ ਪੈਸੇ ਨਾ ਉਹ ਪ੍ਰੀਤ ਨੂੰ ਦੇ ਆਇਆ, ਉਹ ਕੰਮ ਕਰੂਗੀ ਪਤਾ ਨਹੀਂ ਨਾ। ਉਹੀ ਯਾਰ ਕਲਾਨੇ ਦਾ ਕਲਾਨੀ ਰਹਿ ਗਿਆ। ਉਹਨੂੰ ਪੁੱਛਣ ਵਾਲਾ ਹੋਵੇ ਵੀ ਸਾਲਿਆ ਇੰਨੇ ਪੈਸਿਆਂ 'ਚ ਤਾਂ ਵਧੀਆ ਨਸ਼ਾ ਪੱਤੇ ਦਾ ਵਧੀਆ ਪ੍ਰਬੰਧ ਹੋ ਜੇ, ਬੰਦਾ ਵਧੀਆ ਰੱਜ ਕੇ ਨਸ਼ਾ ਕਰ ਲੇ। ਹੁਣ ਕੀ ਕਰਾਂ ਮੈਂ? ਚੱਲ ਐਂ ਕਰਦਾ, ਇੱਕ ਵਾਰ ਹੀਰ ਨੂੰ ਫੋਨ ਕਰਕੇ ਦੇਖਦਾ। ਜੇ ਉਹਨੇ ਫੋਨ ਚੱਕ ਲਿਆ, ਜੇ ਮੰਨ ਗਈ ਫੇਰ ਤਾਂ ਨਜ਼ਾਰੇ ਹੀ ਨਜ਼ਾਰੇ ਨੇ। ਚੱਲ ਇੱਕ ਵਾਰੀ ਲਾਉਣਾ ਉਹਨੂੰ ਫੋਨ ਮੈਂ।
ਜੱਸ ਦਾ ਫੋਨ, ਹੁਣ ਇਹ ਕਿਉਂ ਮੈਨੂੰ ਫੋਨ ਕਰ ਰਿਹਾ? ਮੈਂ ਨਹੀਂ ਇਹਦਾ ਫੋਨ ਚੱਕਣਾ, ਪਹਿਲਾਂ ਹੀ ਇਹਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਆ। ਬਸ ਛੱਡ।
ਉਹ ਫੋਨ ਨਹੀਂ ਚੱਕਿਆ, ਇੱਕ ਵਾਰੀ ਹੋਰ ਲਾ ਕੇ ਦੇਖਦਾ ਚੱਲ।
ਲੈ, ਇਹ ਹਟਦਾ ਹੀ ਨਹੀਂ ਹੈਗਾ, ਵਾਰੀ-ਵਾਰੀ ਫੋਨ ਕਰੀ ਜਾਂਦਾ। ਤੂੰ ਕਿਉਂ ਮੈਨੂੰ ਬਾਰ-ਬਾਰ ਫੋਨ ਕਰ ਰਿਹਾ? ਤੈਨੂੰ ਕਿਹਾ ਸੀ ਨਾ ਕਿ ਆਪਣੇ 'ਚ ਹੁਣ ਕੁਛ ਨਹੀਂ ਰਿਹਾ ਹੈਗਾ। ਦੇਖ ਪਲੀਜ਼, ਮਸਾਂ ਮੇਰੇ ਤੇ ਕਾਲੇ ਦਾ ਰਿਸ਼ਤਾ ਹੁਣ ਸਹੀ ਹੋਇਆ ਹੈਗਾ, ਤੂੰ ਕਿਉਂ ਖਰਾਬ ਕਰਨ ਤੇ ਲੱਗਿਆ ਹੋਇਆ? ਜਾਣ ਕੇ ਸਾਡੇ ਵਿਚਕਾਰ ਕੰਧ ਬਣਨ ਨੂੰ ਫਿਰਦਾ।
ਉਹ ਹੀਰ, ਜੋ ਉਹ ਰਾਤ ਹੋਇਆ ਨਾ ਯਾਰ, ਮੈਂ ਤੇਰੇ ਤੋਂ ਮਾਫੀ ਚਾਹਣਾ, ਪਰ ਹੀਰ ਤੈਨੂੰ ਮੈਂ ਕੁਝ ਦੱਸਣਾ ਚਾਹਣਾ, ਉਹ ਤੂੰ ਮੇਰੀ ਗੱਲ ਤਾਂ ਸੁਣ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਜੇ ਤੈਨੂੰ ਮੇਰੇ ਨਾਲ ਮਾੜਾ ਜਿਹਾ ਵੀ ਪਿਆਰ ਹੈ ਨਾ, ਤਾਂ ਪਲੀਜ਼ ਮੇਰੀ ਇੱਕ ਗੱਲ ਮੰਨ ਲਾ, ਮੈਨੂੰ ਅੱਜ ਤੋਂ ਬਾਅਦ ਫੋਨ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਕਿ ਮੇਰਾ ਕਾਲੇ ਨਾਲ ਵਿਆਹ ਹੋ ਗਿਆ, ਤੂੰ ਕਿਉਂ ਨਹੀਂ ਮੇਰਾ ਖਹਿੜਾ ਛੱਡਦਾ? ਆਪਣਾ ਰਿਸ਼ਤਾ ਹੁਣ ਖਤਮ ਹੋ ਚੁੱਕਿਆ।
ਉਹ ਹੀਰ, ਮੇਰੀ ਇੱਕ ਵਾਰ ਗੱਲ ਤਾਂ ਸੁਣ ਲੈ ਯਾਰ, ਭਲਾ ਮੈਨੂੰ ਮੁੜ ਕੇ ਫੋਨ ਨਾ ਲਾਈ, ਮੈਂ ਤੇਰੇ ਅੱਗੇ ਹੱਥ ਬੰਨ੍ਹਦਾ ਯਾਰ, ਮੈਂ ਨਾ ਆਪਦਾ ਪੱਖ ਰੱਖਣਾ ਚਾਹਣਾ, ਮੈਂ ਤੈਨੂੰ ਸਾਰੀ ਗੱਲ ਦੱਸਣੀ ਚਾਹਣਾ।
ਛੇਤੀ ਦੱਸ ਕੀ ਗੱਲ ਕਰਨੀ ਹੈ। ਕਾਲਾ ਵੀ ਬਾਹਰ ਗਿਆ ਹੋਇਆ ਤੇ ਉਸਦੀ ਮਾਸੀ ਵੀ ਘਰੇ ਆ। ਜੇ ਉਹਨਾਂ ਨੇ ਮੈਨੂੰ ਤੇਰੇ ਨਾਲ ਗੱਲ ਕਰਦੇ ਸੁਣ ਲਿਆ ਨਾ, ਤਾਂ ਮੈਂ ਕਿਸੇ ਜੋਗੀ ਨਹੀਂ ਰਹਿਣੀ।
ਉਹ ਹੀਰ, ਜਦੋਂ ਆਪਾਂ ਨਾ ਖੜੇ ਉੱਥੇ ਗੱਲਾਂ ਕਰ ਰਹੇ ਸੀ ਯਾਰ, ਕਾਲਾ ਨਾ ਪਰਾਂ ਕੰਧ ਓਹਲੇ ਖੜ ਕੇ ਆਪਣੀਆਂ ਗੱਲਾਂ ਸੁਣ ਰਿਹਾ ਸੀ। ਮੈਨੂੰ ਐ ਸੀ ਯਾਰ ਵੀ ਤੈਨੂੰ ਕੁਛ ਕਰ ਨਾ ਦੇਵੇ, ਤਾਂ ਕਰਕੇ ਆ ਸਾਰਾ ਇਲਜ਼ਾਮ ਮੈਂ ਆਪਦੇ ਸਿਰ ਤੇ ਲੈ ਲਿਆ।
ਮੈਂ ਸਭ ਜਾਣਦੀ ਹਾਂ, ਤੂੰ ਕਿਉਂ ਮੈਨੂੰ ਝੂਠ ਬੋਲ ਰਿਹਾ? ਮੈਂ ਕਿਹੜਾ ਅਣਜਾਣਾ ਤੇਰੇ ਤੋਂ? ਤੂੰ ਪਹਿਲਾਂ ਵੀ ਬਥੇਰੇ ਵਾਰ ਮੈਨੂੰ ਝੂਠ ਬੋਲਿਆ, ਨਾਲੇ ਤੇਰੀ ਹਰਕਤਾਂ ਦਾ ਸਭ ਪਤਾ ਮੈਨੂੰ। ਹੁਣ ਨਹੀਂ ਮੈਂ ਤੇਰੀ ਗੱਲਾਂ 'ਚ ਆਉਣ ਵਾਲੀ। ਤੂੰ ਫੋਨ ਕੱਟ ਤੇ ਅੱਜ ਤੋਂ ਬਾਅਦ ਮੈਨੂੰ ਕਦੇ ਫੋਨ ਨਾ ਕਰੀ, ਤੇ ਜੇ ਤੂੰ ਨਾ ਹਟਿਆ ਨਾ, ਮੈਂ ਸਭ ਕੁਝ ਕਾਲੇ ਨੂੰ ਦੱਸ ਦੇਣਾ।
ਹੈਲੋ ਹੈਲੋ ਹੀਰ, ਮੇਰੀ ਗੱਲ ਤਾਂ ਸੁਣ ਯਾਰ। ਫੋਨ ਹੀ ਕੱਟਤਾ ਯਾਰ। ਹੁਣ ਇਹ ਵੀ ਲਾਈਨ ਤੇ ਨਹੀਂ ਆ ਰਹੀ ਯਾਰ, ਉੱਪਰੋਂ ਇਹਦੀ ਮਾਸੀ ਪਤਾ ਨਹੀਂ ਕੁਛ ਕਰੂ ਪਤਾ ਨਹੀਂ ਨਾ। ਹੁਣ ਤਾਂ ਯਾਰ ਬਾਹਲਾ ਔਖਾ ਹੋਇਆ ਪਿਆ। ਉਹ ਯਾਰ ਨਾ ਤਾਂ ਕੋਈ ਨਵੀਂ ਕਬੂਤਰੀ ਫਸਦੀ ਆ, ਹੁਣ ਕੀ ਕਰਾਂ ਮੈਂ? ਚੱਲ ਐਂ ਕਰਦਾ, ਕਿਹੜੀ ਨਾਲ ਗੱਲ ਕਰਦਾ, ਉਹ ਕਰੂ ਮੇਰਾ ਕੁਝ ਨਾ ਕੁਝ ਹੱਲ। ਕਿਹੜੀ ਕੋਲੇ ਜਾਣਾ ਮੈਂ?
ਹੋਰ ਵੀ ਜੱਸ?
ਉਹ ਬਸ ਵਧੀਆ।
ਐਂ ਕਰ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣਾ।
ਉਹ ਚਾਹ ਚੂ ਤਾਂ ਰਹਿਣ ਦੇ ਬਾਈ ਯਾਰ, ਜੇ ਯਾਰ ਤੇਰੇ ਲਈ ਕੋਈ ਨਸ਼ਾ ਪਤਾ ਹੈਗਾ ਯਾਰ ਤਾਂ ਮੈਨੂੰ ਦੇ ਯਾਰ ਬਾਈ ਬਣ ਕੇ, ਮੇਰਾ ਸਰੀਰ ਟੁੱਟਿਆ ਪਿਆ ਯਾਰ।
ਓਹੋ, ਨਸ਼ੇ ਦੀ ਕਿੱਡੀ ਕੁ ਗੱਲ ਆ। ਮੈਂ ਐਂ ਕਰਦਾ, ਸਣੀ ਨੂੰ ਫੋਨ ਕਰ ਦਿੰਦਾ, ਜਾਣ ਲੱਗੇ ਉਹ ਤੋਂ ਫੜ ਕੇ ਲੈ ਜੀ।
ਪੱਕੀ ਗੱਲ ਆ ਬਾਈ?
ਓਹੋ, ਪਹਿਲਾਂ ਕਦੇ ਜਵਾਬ ਦਿੱਤਾ?
ਇਹ ਤਾਂ ਮੈਨੂੰ ਹੈਗਾ ਬਾਈ, ਇਹ ਤਾਂ ਮੈਨੂੰ ਪਤਾ ਤੇਰੇ ਬਾਰੇ। ਤੇਰਾ ਬਹੁਤ ਧੰਨਵਾਦ ਯਾਰ ਕਿਹੜੀ। ਮੈਨੂੰ ਤਾਂ ਐਂ ਸੀ ਬਾਈ ਜੇ ਅੱਜ ਮੈਨੂੰ ਨਸ਼ਾ ਨਾ ਮਿਲਿਆ ਨਾ, ਮਾਂ ਮੇਰੀ ਤਾਂ ਜਾਨ ਨਿਕਲ ਜੂਗੀ, ਪਰ ਸ਼ੁਕਰ ਆ ਤੈਂ ਮੇਰੇ ਨਸ਼ੇ ਦਾ ਪ੍ਰਬੰਧ ਕਰ ਹੀ ਦਿੱਤਾ।
ਉਹ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਥੋੜਾ ਟਾਈਮ ਰੁਕ, ਆਪਣੇ ਕੋਲੇ ਵਾਧੂ ਪੈਸਾ ਆ ਜਾਣਾ, ਜਿੰਨਾ ਮਰਜ਼ੀ ਨਸ਼ਾ ਖਾ ਲਈ, ਤੂੰ ਆ ਜਾ ਕਰ ਉਰੇ।
ਇਹ ਤਾਂ ਗੱਲ ਹੈਗੀ ਆ ਬਾਈ। ਬਾਕੀ ਬਾਈ ਜਿੰਨੇ ਤੇਰੇ ਪੈਸੇ ਬਣਨਗੇ ਨਾ ਮੈਂ ਤੈਨੂੰ ਦੇ ਦੂੰਗਾ। ਉਹ ਨਾਲੇ ਬਾਈ ਤੂੰ ਮੈਨੂੰ ਐਂ ਦੱਸ, ਉਹ ਆਪਣੇ ਕੰਮ ਦਾ ਕੀ ਬਣਦਾ? ਪ੍ਰੀਤ ਨੂੰ ਕੋਈ ਕੰਮ ਕਰਿਆ ਕਿ ਨਾ? ਤੂੰ ਪੁੱਛ ਲੈ ਯਾਰ ਪ੍ਰੀਤ ਨੂੰ ਇੱਕ ਵਾਰ।
ਉਹ ਬਾਈ ਬਾਰ-ਬਾਰ ਫੋਨ ਕਰਦੇ ਉਹਨੂੰ ਸੋਹਣੇ ਨਹੀਂ ਲੱਗਦੇ, ਹੁਣ ਤਾਂ ਐਵੇਂ ਲੱਗੂ ਵੀ ਤੰਗ ਕਰੀ ਜਾਂਦੇ। ਨਾਲ ਤੈਨੂੰ ਪਤਾ ਤਾਂ ਹੈਗਾ ਪ੍ਰੀਤ ਨੂੰ ਮੈਂ ਜੋ ਵੀ ਕੰਮ ਦਿੰਦਾ ਉਹ ਸਿਰੇ ਚਾੜ ਕੇ ਰੱਖਦੀ ਆ, ਆਪਣਾ ਕੰਮ ਜ਼ਰੂਰ ਕਰੂਗੀ।
ਇਹ ਤਾਂ ਮੈਨੂੰ ਪਤਾ ਬਾਈ, ਕੰਮ ਤਾਂ ਜ਼ਰੂਰ ਕਰੂਗੀ ਉਹ, ਪਰ ਐਂ ਜੇ ਹੁੰਦਾ ਯਾਰ ਕਿ ਨਾ ਤੂੰ ਗੱਲ ਕਰ ਲੈ ਨਾ, ਮਨ ਜਾ ਖੜ ਜੂਗਾ, ਫਿਰ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ।
ਜੱਸ ਤੂੰ ਵੀ ਜਮਾ ਭੋਲੇ ਦਾ ਭੋਲਾ, ਤੈਨੂੰ ਕਿੰਨਾ ਟਾਈਮ ਹੋ ਗਿਆ ਮੇਰੇ ਨਾਲ ਰਹਿੰਦੇ ਨੂੰ, ਤੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ। ਜਿਹੜਾ ਕੰਮ ਮੈਂ ਵੱਢ ਲਾਂ ਉਹ ਕੰਮ ਸਿਰੇ ਨਾ ਚੜੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ।
ਨਾ ਨਾ, ਇਹ ਤਾਂ ਗੱਲ ਹੈਗੀ ਆ ਬਾਈ, ਕੰਮ ਤਾਂ ਜ਼ਰੂਰ ਹੋਊ। ਚੱਲ ਕੋਈ ਨਾ, ਲੇਟ ਹੋ ਜੂ ਮਾੜਾ ਮੋਟਾ, ਹੋਰ ਕੀ ਹੈ ਫਿਰ। ਹੂੰ, ਚੱਲ ਚੰਗਾ ਫਿਰ ਮੈਂ ਚੱਲਦਾ, ਬਾਕੀ ਜੇ ਕੋਈ ਮੇਰੇ ਤੱਕ ਕੰਮ ਹੋਇਆ ਤਾਂ ਮੈਨੂੰ ਦੱਸੀ ਜ਼ਰੂਰ।
ਹਾਂ ਹਾਂ ਜ਼ਰੂਰ, ਠੀਕ ਆ, ਠੀਕ ਆ ਬਾਈ।
ਠੀਕ ਹੈ, ਚੰਗਾ ਬਾਈ, ਚੱਲਦਾ ਮੈਂ।
ਉਹ ਤੇਰੇ ਤੱਕ ਕੰਮ ਕੰਮ ਤਾਂ ਸਾਰਾ ਤੇਰੇ ਤੱਕ ਹੀ ਆ, ਨਹੀਂ ਮੈਨੂੰ ਕੀ ਲੋੜ ਸੀ ਤੈਨੂੰ ਫ੍ਰੀ ਦਾ ਨਸ਼ਾ ਦੇਣ ਦੀ। ਤੈਨੂੰ ਪਤਾ ਤਾਂ ਹੈਗਾ ਬਿਨ ਪੈਸੇ ਤੋਂ ਇੱਥੇ ਮੈਂ ਕਿਸੇ ਨੂੰ ਖੜਨ ਨਹੀਂ ਦਿੰਦਾ। ਬਸ ਇੱਕ ਵਾਰ ਮੇਰਾ ਪਲਾਨ ਕਾਮਯਾਬ ਹੋ ਜੇ, ਫਿਰ ਦੇਖੀ ਤੈਨੂੰ ਤਾਂ ਮੈਂ ਭਾਲਿਆ ਨਹੀਂ ਮਿਲਣਾ ਕਿਤੇ।
ਆ ਗਏ ਤੁਸੀਂ?
ਹਾਂ, ਆ ਗਿਆ ਸੀਗਾ।
ਮੈਨੂੰ ਤਾਂ ਤੁਹਾਡੀ ਫਿਕਰ ਹੋਈ ਜਾਂਦੀ ਸੀਗੀ। ਸਵੇਰੇ ਮੂਡ ਨਹੀਂ ਸੀ ਨਾ ਠੀਕ ਤੁਹਾਡਾ, ਕੀ ਹੋ ਗਿਆ ਸੀ?
ਉਹ ਕੁਛ ਨਹੀਂ, ਬਸ ਊਈਂ ਮੂਡ ਜਿਹਾ ਖਰਾਬ ਸੀਗਾ, ਤਾਂ ਕਰਕੇ ਬਾਹਰ ਚਲਾ ਗਿਆ ਸੀ ਵੀ ਚੱਲ ਜਾ ਕੇ ਬਾਹਰ ਬੰਦਾ ਮਨ ਹੋਰ ਹੋ ਜਾਂਦਾ ਗਾ।
ਫਿਰ ਵੀ ਕੀ ਗੱਲ ਹੋ ਗਈ ਸੀਗੀ?
ਉਹ ਕੁਝ ਨਹੀਂ, ਬਸ ਆ ਮਾਸੀ ਕਰਕੇ ਮੰਮੀ ਤੇ ਡੈਡੀ ਯਾਦ ਆ ਗਈ ਸੀਗੀ ਯਾਰ, ਤਾਂ ਕਰਕੇ ਮਨ ਜਿਹਾ ਉਦਾਸ ਹੋ ਗਿਆ ਸੀਗਾ। ਤੇ ਹਾਂ ਸੱਚ ਯਾਰ, ਸੌਰੀ, ਮੈਂ ਸਵੇਰੇ ਤੈਨੂੰ ਗੁੱਸੇ ਨਾਲ ਬੋਲ ਗਿਆ।
ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈਗਾ ਕਿ ਤੁਸੀਂ ਮੈਨੂੰ ਗੁੱਸੇ 'ਚ ਬੋਲੇ, ਪਰ ਮੈਨੂੰ ਬਸ ਫਿਕਰ ਸੀ ਕਿਉਂਕਿ ਤੁਸੀਂ ਅੱਗੇ ਕਦੇ ਮੈਨੂੰ ਐਵੇਂ ਬੋਲਿਆ ਨਹੀਂ ਹੈਗਾ।
ਤੂੰ ਫਿਕਰ ਨਾ ਕਰਿਆ ਕਰ ਕਮਲੀਏ, ਇਹ ਤਾਂ ਬਸ ਕਦੇ ਯਾਰ ਗੁੱਸਾ ਆ ਜਾਂਦਾ ਗਾ, ਮੂਡ ਜਿਹਾ ਠੀਕ ਨਹੀਂ ਹੁੰਦਾ ਨਾ, ਕਈ ਵਾਰ ਕੋਈ ਗੱਲ ਹੁੰਦੀ ਹੈ ਯਾਰ ਮਨ 'ਤੇ ਲੱਗ ਜਾਂਦੀ ਹੈਗੀ। ਤੇ ਸੱਚ ਮਾਸੀ ਹੋਰੀ ਨਹੀਂ ਦਿੰਦੇ, ਉਹ ਕਿੱਧਰ ਨੇ?
ਚਲ, ਉਹ ਤਾਂ ਸਬਜ਼ੀ ਦੀ ਤਿਆਰੀ ਕਰਦੇ ਸੀ, ਮੈਂ ਵੀ ਬਸ ਰੋਟੀਆਂ ਬਣਾਈ ਜਾਂਦੀ ਸੀਗੀ, ਤੁਸੀਂ ਆ ਗਏ, ਫਿਰ ਮੈਂ ਸੋਚਿਆ ਗੱਲ ਪੁੱਛ ਲਾਂ ਸਵੇਰ ਦੀ।
ਉਹ ਤੈਨੂੰ ਇੱਕ ਗੱਲ ਹੋਰ ਕਹਿਣੀ ਆ ਮੈਂ।
ਕਿਹੜੀ ਗੱਲ?
ਮਾਸੀ ਉਹਨਾਂ ਦਾ ਸੁਭਾਅ ਨਾ ਯਾਰ ਬਹੁਤਾ ਵਧੀਆ ਨਹੀਂ ਹੈਗਾ ਯਾਰ, ਜਿੱਥੋਂ ਤੱਕ ਮੈਂ ਜਾਣਦਾ ਨਾ ਉਹ ਲੋਕਾਂ ਦਾ ਘਰ ਪੱਟਣ 'ਚ ਸਵਾਦ ਲੈਂਦੇ ਨੇਗੇ। ਤੈਨੂੰ ਵੀ ਕਹਿਣਾ ਗਾ ਮੈਂ, ਤੂੰ ਉਹਦੀਆਂ ਗੱਲਾਂ 'ਚ ਨਾ ਆ ਜਾਈਂ, ਨਹੀਂ ਤਾਂ ਆਪਣਾ ਸਾਰਾ ਰਿਸ਼ਤਾ ਖਰਾਬ ਹੋ ਜਾਊਗਾ।
ਵੈਸੇ ਮੈਨੂੰ ਮਾਸੀ ਜੀ ਇਹੋ ਜਿਹੇ ਲੱਗੇ ਤਾਂ ਨਹੀਂ ਹੈਗੇ, ਪਰ ਜੇ ਤੁਸੀਂ ਕਹਿੰਦੇ ਹੋ ਤਾਂ ਠੀਕ ਆ, ਮੈਂ ਇਸ ਗੱਲ ਦਾ ਧਿਆਨ ਰੱਖੂੰਗੀ।
ਅੱਛਾ, ਇਹ ਗੱਲਾਂ ਹੋ ਰਹੀਆਂ ਨੇ ਮੇਰੇ ਬਾਰੇ। ਕੋਈ ਗੱਲ ਨਹੀਂ, ਭਰ ਲੈ ਪੁੱਤਰਾ ਜਿਹੜੇ ਕੰਨ ਭਰਨੇ ਆ। ਹੁਣ ਤੁਹਾਡਾ ਰਿਸ਼ਤਾ ਤਾਂ ਨਾ ਮੈਂ ਰਹਿਣ ਨਹੀਂ ਦੇਣਾ। ਨਾਲੇ ਇਸ ਕੰਮ ਦੇ ਲਈ ਮੈਨੂੰ ਪੂਰੇ ਪੰਜ ਲੱਖ ਰੁਪਈਏ ਮਿਲਣੇ ਨੇ ਤੇ ਤੁਹਾਡੀ ਪ੍ਰਾਪਰਟੀ ਚੋਂ ਵੀਹ ਪਰਸੈਂਟ ਮਿਲਣਾ ਹਿੱਸਾ। ਆ ਪੈਸੇ ਪਿੱਛੇ ਤਾਂ ਮੈਂ ਕਦੇ ਆਪਦੇ ਘਰ ਵਾਲੇ ਦੀ ਨਹੀਂ ਹੋਈ, ਤੂੰ ਤਾਂ ਫਿਰ ਵੀ ਮੇਰਾ ਭਾਣਜਾ ਐ। ਹੁਣ ਦੇਖੀ ਆ ਤੇਰੀ ਵਹੁਟੀ ਨੂੰ ਮੈਂ ਆਪਦੇ ਵੱਸ 'ਚ ਇਸ ਤਰ੍ਹਾਂ ਕਰੂੰਗੀ ਨਾ ਕਿ ਤੇਰਾ ਪਿਆਰ ਤਾਂ ਇਹਨੂੰ ਜ਼ਹਿਰ ਲੱਗਣ ਲੱਗ ਜੂਗਾ। ਭੜਕਾਉਂਦਾ ਮੇਰੇ ਖਿਲਾਫ।
ਕਰੀ ਚੱਲ ਜਿਹੜੀਆਂ ਕੋਸ਼ਿਸ਼ਾਂ ਕਰਨੀਆਂ ਨੇ, ਸਫਲ ਤਾਂ ਤੂੰ ਹੁੰਦਾ ਹੀ ਨਹੀਂ। ਮੇਰੇ ਹੁੰਦੇ ਹੋਇਆਂ ਤੁਹਾਡੀ ਸੁਲ੍ਹਾ ਹੋ ਜੇ, ਇਹ ਕਦੇ ਮੈਂ ਹੋਣ ਹੀ ਨਹੀਂ ਦੇਣਾ।